ਤੁਹਾਡੇ ਲੱਛਣ ਉਹ ਸਹੀ ਨੇ? ਮਾਣੇ, ਲੱਛਣ ਸਹੀ ਨੇ ਜਿਹੜੇ ਕਰਦੇ ਹੋ? ਹੈਂ? ਜੇ ਗਿਰ ਗਿਆ, ਦੇਖ ਲਾ, ਦੇਖ ਲਾ, ਦੇਖ ਲਾ। ਗਾਹਾਂ ਕਿੱਥੇ ਜਾਣਾ? ਸੂਰਜ ਨੂੰ ਮੱਥਾ ਟੇਕਣ? ਸੂਰਜ ਨੂੰ ਮੱਥਾ ਟੇਕਣ ਜਾਣਾ ਗਾਹਾਂ? ਹਵਾ ਚੱਲਦੀ ਹੈ, ਗਿਰ ਜਾਣਾ ਤੈਂ। ਉਹ ਲੈ ਲਾ, ਲੈ ਲਾ ਹੁਣ ਪਤੇ, ਹੁਣ ਗਿਰੇਗਾ।
ਹੋਰ ਚਿੰਬੜ ਕੇ ਬਹਿ ਗਿਆ।
ਕੋਠੇ ਤੇ ਜਾਂਦੇ ਨੇ ਨਾ ਸਿੰਮੀ ਇੱਥੇ ਚ ਹੀ। ਹੁਣ ਇਹਨੂੰ ਦੰਦੀਆਂ ਪਾਏ ਤੇ ਤਾਂ ਹਵਾ ਨਹੀਂ ਰੁਕਣੀ। ਥੱਲੇ ਉਤਰਿਆ ਤੈਂ ਗਿਰ ਜਾਣਾ, ਹਵਾ ਚੱਲਦੀ ਆ। ਆ ਜਾ।
ਇਹਨੇ ਨਹੀਂ ਪਤਾ ਨਹੀਂ ਕਰਦਾ ਜੀ।
ਦੇਖ, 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 ਕੋਠੇ ਤੇ ਜਾਂਦਾ, ਇਹਨੂੰ ਹੀ ਨਾ ਸਮਝ ਸੋਫੀ ਉੱਤੇ ਡੇਜੀ। ਡੇਜੀ ਇਹਨੂੰ ਦੱਸ ਪਤਾ ਦਊਗੀ ਉਹ। ਉਤਰਿਆ, ਹੁਣ ਪਊ ਤੇਰੇ। ਦੇਖੀ, ਦੇਖੀ, ਦੇਖੀ ਹੁਣ।
ਹੱਸ ਗਿਆ।
ਹੱਸਦਾ ਹੀ ਆਉਂਦਾ।
ਅਪ੍ਰੈਲ ਫੂਲ।
ਅਪ੍ਰੈਲ ਫੂਲ। ਕੁਛ ਨਹੀਂ ਪਾਉਣਾ ਸੀ ਤੁਹਾਨੂੰ, ਤੁਹਾਨੂੰ ਚਲਾਕੀ ਨਾਲ ਲਾਉਣਾ ਸੀਗਾ। ਕੀ ਮਿਆਉ? ਨਾ, ਆਈ ਆ ਤੁਸੀਂ। ਤੂੰ ਉੱਤੇ ਚੜ੍ਹਿਆ ਤੇ ਸੱਟ ਖਾਣੀ ਸੀ। ਲੀਲਾ, ਲੀਲਾ ਪਤੇ। ਹੁਣ ਦੁੱਧ ਪੀਣ ਦਾ ਹੋਣਾ। ਤਾਂ ਹੀ ਲੋਟਣੀਆਂ, ਤਾਂ ਹੀ ਲੋਟਣੀਆਂ ਖਾਂਦਾ ਹੀ ਆਇਆ। ਐ ਦੇਖ, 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 ਲੱਛਣ ਦੇਖੋ, ਲੱਛਣ। ਪੀਣਾ ਦੁੱਧ? ਜੇ ਦੰਦੀ ਵੱਢੀ ਨਾ ਮੇਰੇ, ਮੈਂ ਸਿੰਮੀ ਨਹੀਂ ਗੀ, ਤੁਹਾਨੂੰ ਦੱਸਾਂ ਮੈਂ। ਤੁਹਾਡੇ ਨਾਲ ਹੀ ਵੱਢ ਹੋ ਜਾਣੀ ਹੈ ਦੰਦੀ। ਇਹ ਦੇਖ ਲਿਓ।
ਇੱਕ ਨੇ ਤਾਂ ਦੇ ਕੇ ਸੁੰਘ ਕੇ ਮੁੜ ਜਾਣਾ।
ਉਹ ਕਾਹਤੇ ਨਹੀਂ ਪੀਂਦਾ?
ਖਬਰ ਹੈ, ਘੱਟ ਪੀਂਦਾ ਇੱਕ।
ਹਾਂ, ਪਾਣੀ ਪਾਇਆ ਕਰ ਸਿੰਮੀ ਥੋੜਾ ਜਿਹਾ।
ਪਾਣੀ ਹਾਂ ਲਿਆਉਣੀ ਆ, ਘੱਟ ਪਾ ਲਿਆ ਪਾਣੀ।
ਪਾਣੀ ਪਾ, ਇਹ ਤਾਂ ਬਹੁਤ ਗਾੜ੍ਹਾ, ਇੰਨਾ ਨਹੀਂ ਪਾਈਦਾ। ਪਤਲਾ ਕਰਕੇ ਪਾਇਆ ਕਰ, ਪਤਲਾ। ਹਾਂ, ਇੰਨਾ ਕੁ ਪਾਣੀ ਪਾਇਆ ਕਰ। ਉਹ ਪਰਲਾ ਮੈਨੂੰ ਘੱਟ ਖਾਂਦਾ ਲੱਗਦਾ, ਊਂ ਵੀ ਤਾਂ ਹੀ ਕਮਜ਼ੋਰ ਰੱਖਣੀ ਹੈ ਨਾ।
ਉਹ ਰੋਟੀ ਰੂਟੀ ਖਾ ਕੇ ਜ਼ਿਆਦਾ ਖੁਸ਼ ਆ। ਜਦ ਮੈਂ ਪਾਣੀ ਨਹੀਂ ਆਈ, ਗੱਲਾਂ ਰੋਟੀ ਖਾਂਦਾ ਹੁੰਦਾ।
ਇਹ ਦੋ ਬਾਹਰ ਬਿੱਲੇ ਦੁੱਧ ਪੀਣੇ ਨੇ।